ਸੋ ਗਾਇਸ, ਅੱਜ ਅਸੀਂ ਤੁਹਾਨੂੰ ਬਹੁਤ ਦਿਨਾਂ ਬਾਅਦ ਮਿਲਣ ਲੱਗੇ ਆ, ਠੀਕ ਆ। ਅਸੀਂ ਗਏ ਸੀਗੇ ਸਾਗ ਲੈਣ ਤੇ ਘਰੇ ਅਸੀਂ ਰੀਤ ਹੁਣਾਂ ਨੂੰ, ਪ੍ਰੀਤ ਨੂੰ ਕਹਿ ਕੇ ਆਂਦਾ ਕਿ ਕੁੱਕਰ ਧੋ ਕੇ ਰੱਖੋ, ਤੇ ਸਾਗ ਸਾਨੂੰ ਮਿਲਿਆ ਨਹੀਂ। ਜਾ ਕੇ ਉਹਨਾਂ ਦੇ ਰਿਐਕਸ਼ਨ ਦੇਖਦੇ ਆ ਕਿੱਦਾਂ ਦੇ ਆ। ਫਿਲਹਾਲ ਅਸੀਂ ਰੁਕੇ ਆ ਕੇਕ ਲੈਣ। ਐਨ ਵਿੱਚ ਹੀ ਸਾਗ, ਵਿੱਚ ਹੀ ਕੇਕ, ਵਿੱਚ ਹੀ ਦੁੱਧ, ਪਤਾ ਨਹੀਂ ਕੀ ਕੀ ਲੈਂਦੇ ਫਿਰਦੇ ਆ।
ਹਾਏ ਮੰਮੀ, ਕੀੜੀ ਲੜ ਗਈ।
ਹਾਂ ਮੰਮੀ,
ਚਲੋ ਦੋਸਤਾਂ ਨੂੰ ਘਰ ਚੱਲ ਕੇ ਮਿਲਦੇ ਹਾਂ, ਕੀ ਬਣਦਾ ਦੇਖਦੇ ਹਾਂ, ਕੀ ਕਹਿੰਦੇ ਆ।
ਵਿਚਾਰੀਆਂ ਉਹ ਕੁੱਕਰ ਧੋ ਕੇ ਬੈਠੀਆਂ।
ਕੀ ਕਰ ਰਹੇ ਹੋ?
ਸਾਨੂੰ ਪਤਾ ਲੱਗ ਗਿਆ, ਸਾਨੂੰ ਆਹ ਤੁਸੀਂ ਕੇਕ ਲੈ ਕੇ ਆਏ ਹੋ?
ਹਾਂ
ਹੈ ਕੇਕ ਲੈ ਕੇ ਆਏ ਹੋ? ਕਿਹਦਾ ਬਰਥਡੇ ਆ?
ਹਾਂ, ਪੱਲੇ ਵੀ ਕੇ ਜਾਣਾ।
ਮੈਂ ਕਿਹਾ
ਅੱਛਾ,
ਆਹੋ, ਮੈਨੂੰ ਉਹਨੇ ਕਹਿਤਾ, ਉਹ ਕਹਿੰਦੀ ਮੰਮਾ ਨਾਲ ਕਹਿੰਦੀ ਆ ਜੀ, ਉਹ ਕਹਿੰਦੀ
ਹੈਲੋ,
ਹਾਂ।
ਇੱਥੇ ਸਾਗ ਦਿੱਤਾ
ਮੰਮਾ ਨੂੰ ਕਹਿ ਕੇ ਆ ਜੀ।
ਸਾ- ਸਾਗ ਸਾਗ ਤਾਂ ਮਿਲਿਆ ਨਹੀਂ, ਫਿਰ ਕੇਕ ਲਿਆ, ਇਹਨੂੰ ਤੜਕਾ ਲਾ ਲੈਂਦੇ।
ਵਾ। ਹਾਂ, ਐਵੇਂ ਸਾਗ ਲੈ ਕੇ ਆਏ। ਨਹੀਂ ਪਰ ਕੇਕ ਲੱਗਦੇ ਇੱਧਰ ਮੋਮਬੱਤੀਆਂ ਵੀ ਲੱਗਦੀਆਂ ਵੀ ਮੈਨੂੰ ਤਾਂ।
ਨਹੀਂ ਗਾ, ਸਾਗ ਮਿਲਿਆ ਨਹੀਂ,
ਕੇਕ
ਇਹ ਤਾਂ ਕੇਕ ਹੀ ਆ,
ਆਹ ਇੱਧਰ ਮੋਮਬੱਤੀ।
ਆ ਕੇਕ ਹੀ ਆ, ਦੇਖੀ।
ਇਹ ਤਾਂ ਪੱਲਵੀ ਦਾ ਬਰਥਡੇ ਆ। ਤੁਹਾਡਾ ਕੁੱਕਰ ਕਿੱਥੇ ਆ? ਧੋ ਲਿਆ
ਹੁਣ ਕੱਚ ਬਣਾਉਣਾ ਸਾਗ, ਫਿਰ ਕੀ ਕਰਨਾ?
ਮੰਮਾ ਚੁੱਪ।
ਮਿਲਿਆ ਹੀ ਨਹੀਂ।
ਸਾਗ ਤਾਂ।
ਤੇ ਫੇਰ ਤੇ ਇਹਨੂੰ ਤੜਕਾ ਲਾਉਣਾ ਆ। ਮੇਰੇ ਸੱਟ ਵੱਜ ਗਈ।
ਹਾਏ, ਆ ਕੀ ਵੱਜੇ?
ਤਰਕ ਤਰਕ ਵੱਜੀ, ਤਰਕ।
ਆ ਦਿਖਾਵਾਂ ਕਿੰਨੀ ਬੜੀ ਵੱਜੀ ਆ ਉਹਦੇ।
ਕੀ ਵੱਜੀ?
ਕਰਾ ਦੋ।
ਆਹ ਦੇ ਕਿੰਨੀ ਬੜੀ ਵੱਜੀ ਆ।
ਹਾਏ ਮੈਂ ਮਰ ਗਈ, ਇਹ ਕਿਵੇਂ ਮਰਵਾ ਲਈ?
ਔਰ ਤੇ ਮੈਂ ਭਾਜੀ ਨੂੰ ਕੱਟ ਕੇ ਦਿਖਾਉਂਦੀ ਸੀ, ਮੈਂ ਕਿਹਾ ਤੁਸੀਂ ਫਲ ਦੇਖਿਆ, ਕਹਿੰਦੇ ਤਾਂ ਟਮਾਟਰ। ਮੈਂ ਕਿਹਾ ਐਵੇਂ ਮੈਂ ਤੁਹਾਨੂੰ ਕੱਟ ਕੇ ਦਿਖਾਉਂਦੀ। ਮੈਂ ਕੱਟਿਆ, ਉਹ ਮੇਰੇ ਸਿੱਧਾ ਇੱਥੇ ਹੋ ਗਿਆ ਸੀ। ਮੈਂ ਕਿਹਾ ਰਾਮ ਫਲ ਦੇਖ ਲਓ ਪਹਿਲਾਂ ਤੁਸੀਂ, ਮੈਂ ਕਿਹਾ ਮੁੜ ਕੇ ਬਾਅਦ 'ਚ ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਂਦੀ ਆ। ਮੈਂ ਕਿਹਾ ਆਹ ਲੈ ਦੇਖ ਲਓ, ਕਰਦੀ ਵੱਜ ਗਈ।
ਹਾਏ ਹਾਏ,
ਕਹਿੰਦੇ ਖੂਨ ਪੀ ਕੇ ਦੇਖ ਮਿੱਠਾ ਵਾ। ਮੈਂ ਕਿਹਾ ਨਹੀਂ, ਜਿਹੜਾ ਗੋਪੀ ਦਾ ਬਿੰਨੀ ਉਹ ਮਿੱਠਾ ਹੁੰਦਾ ਵਾ।
ਆ ਰਾਮ ਫਲ ਆ?
ਹੂੰ, ਕਿਹੜਾ?
ਆਹਾ ਆਹਾ
ਨਹੀਂ ਨਹੀਂ, ਆਹ ਵਾਲਾ, ਆਹ ਵਾਲਾ ਲੈ ਕੱਟ ਕੇ ਦਵਾਂ ਜਾਂ ਲੈ ਕੇ ਆਈ ਮੰਮਾ ਨੂੰ ਕੱਟ ਕੇ ਦਵਾਂ
ਸੰਤਰਾ ਹੈ ਤਾਂ ਆਹ ਵਾ।
ਆਹਾ,
ਹਨਾ। ਆਹ ਅੰਬਾਂ ਨੂੰ।
ਕਹਿੰਦਾ ਕਿ ਜਾਣਾ
ਆਹ ਰਾਤ ਵੀਡੀਓ ਬਣਾਈ।
ਸੱਚੀ ਦੱਸੋ ਯਾਰ, ਪਹਿਲਾਂ ਮਿਲਿਆ ਕਿ ਨਹੀਂ ਸਾਗ?
ਦੀਦੀ ਕੋ ਮੰਮਾ
ਰੀਤ ਦੇਖੀ ਸਾਗ ਟੰਗੇ ਇੱਥੇ ਇਹਦੇ ਅੱਗੇ ਉਹੀ ਮਾਰਦੇ ਆ।
ਟਮਾਟਰ ਖਾ ਲਓ।
ਸੰਤਰਾ ਲਿਆ ਦੇ ਸੰਤਰਾ, ਮੰਮਾ ਨੇ ਸੰਤਰਾ ਖਾਣਾ।
ਨਾ ਟੰਗਿਆ।
ਸੰਤਰਾ ਖਾਣਾ ਮੈਂ ਤਾਂ ਯਾਰ।
ਕਿੰਨੂੰ ਲਿਆ ਦੇ?
ਸਾਗ ਨਾ ਕਿਲੋ ਹੀ ਸੀਗਾ, ਮੈਂ ਕਿਹਾ ਮਿਹਨਤ ਵੀ ਕਰਨੀ ਆ, ਕਿਲੋ ਸਾਗ ਨੂੰ ਕੀ ਕਰਾਂਗੇ ਫਿਰ।
ਫੇਰ ਤੇ ਫੇਰ ਹੁਣ ਕੁੱਕਰ 'ਚ ਕੀ ਬਣਾਉਣਾ ਇਹ ਦੱਸੋ ਪਹਿਲਾਂ, ਜਿਹੜਾ ਕੁੱਕਰ ਲੱਭ
ਕੁੱਕਰ ਚ ਹਰਾ
ਇੱਕ ਦੀ ਧੌਣ ਵੱਢ ਲਓ, ਇੱਕ ਦੀ ਉਹ ਬੰਨ ਲਓ ਇੱਥੇ।
ਮਾਰਦੇ ਆ।
ਕੁੱਕਰ ਚ ਹਰਾ ਮੁਰਗਾ ਪਾ ਲਓ।
ਮੈਂ ਮੈਂ ਤਾਂ ਲੈ ਕੇ ਆਏ, ਝੂਠ ਮਾਰਦੇ ਆ।
ਨਹੀਂ ਲੈ ਕੇ ਆਏ, ਸੌਂ ਲੱਗੇ।
ਨਹੀਂ ਸੱਚੀ ਨਹੀਂ ਸਾਗ, ਉਹ ਕਹਿੰਦੀ ਸਵੇਰੇ ਸੱਤ ਵਜੇ ਲੈ ਜਾਓ, ਦੋ ਹੀ ਜਣੇ ਬੈਠੇ।
ਭਾਜੀ ਪਹਿਲਾਂ ਹੀ ਭਾਜੀ ਕਰਦੇ ਸੀ, ਕਹਿੰਦੇ ਲੈ ਤੁਸੀਂ ਇਹ ਹੁਣ ਸਾਗ ਲੈਣ ਗਏ। ਮੈਂ ਕਿਹਾ ਹੋਰ ਕੀ, ਮੈਂ ਕਿਹਾ ਵੈਸੇ ਜਲਦੀ ਬਣ ਜਾਣਾ, ਕੱਟਿਆ ਹੋਇਆ ਲੈ ਕੇ ਆਉਣਗੇ।
ਹੂੰ
ਕਹਿੰਦੇ ਉਹ ਤਾਂ ਹੈ ਜਲਦੀ ਤਾਂ ਬਣ ਹੀ ਜਾਣਾ।
ਹੂੰ
ਮਿਲਿਆ ਵੈਸੇ?
ਨਹੀਂ ਹੈਗਾ ਸੱਚੀ।
ਐਕਟਿਵਾ ਮਰੋੜ ਮਰੋੜ ਦੇਖਦੀ ਆ।
ਤੇ ਫੇਰ ਕੀ ਕਰਨਾ?
ਯਾਰ ਆਪਣੀ ਐਕਟਿਵਾ ਹੀ ਨਾ।
ਮਾਸ ਵਾਲਾ ਮੁਰਗਾ ਬਣਾ ਲਓ।
ਹੁਣ ਕੀ ਬਣਾਈਏ ਫਿਰ
ਆਹੋ, ਆਪਣੀ
ਮੁਰਗਾ ਮੁਰਗਾ ਤਰ
ਯਾਰ? ਕੋਈ ਸਬਜ਼ੀਆਂ ਜਿਹਾ ਖਾਣ ਨੂੰ ਵੀ ਜੀ ਨਹੀਂ ਕਰਦਾ।
ਸਾਗ ਨੂੰ ਦਿਲ ਕਰਦਾ ਸੀ ਨਾ ਵੈਸੇ।
ਹੂੰ
ਹੋਰ ਕਿਤੋਂ ਨਹੀਂ ਮਿਲਿਆ? ਬਸ ਇੱਕੋ ਹੀ ਦੁਕਾਨ ਸੀਗੀ
ਸਾਗ ਨੂੰ
ਦੋ ਦੁਕਾਨਾਂ।
ਦੋ ਦੁਕਾਨਾਂ,
ਘਾਟਾ ਪੈਂਦਾ, ਸਾਗ ਨਾ ਲਿਆ ਕਰੋ।
ਹੈ
ਸਾਗ ਨੂੰ ਘਾਟਾ ਪੈਂਦਾ, ਸਾਗ ਨਾ ਲਿਆ ਕਰੋ।
ਦੋ
ਦੋ ਤਾਂ। ਰੀਤ ਕੁਰਸੀ ਲੈ ਕੇ ਅੰਦਰ
ਹੂੰ ਦੋ ਹੀ ਦੁਕਾਨਾਂ ਸੀਗੀਆਂ।
ਜਾ, ਤੂੰ ਲੈ ਆ, ਤੂੰ
ਉਹ ਕਹਿੰਦੇ ਨਹੀਂ ਲੈਣੀ।
ਇਹ ਤਾਂ ਅੱਗੇ ਹੀ ਸੁੱਖ ਭਾਲਦੀ ਆ। ਸੰਤਰਾ ਲਿਆ।
ਲੈ ਕੇ ਤਾਂ ਆਇਆ ਵੇ ਅੰਬ। ਆ ਦੇਖ ਇੱਧਰ ਕਿਹੜੀ ਵੀਡੀਓ ਬਣਾਉਂਦੇ?
ਗਾਇਸ, ਸਵੇਰੇ ਬਣਾਵਾਂਗੇ ਸਾਗ, ਠੀਕ ਆ?
ਲੈ ਅੱਛਾ, ਵੀਡੀਓ ਬਣਾਉਂਦੇ ਸੀ ਵੀ ਪਰ ਉਦੋਂ
ਮੈਂ ਕਿਹਾ ਅਸੀਂ ਨਾ ਸਾਗ ਲੈਣ ਆਏ ਆ, ਅਸੀਂ ਰਾਤ ਵੀਡੀਓ ਬਣਾਈ ਸੀਗੀ, ਵੀ ਉਹਨਾਂ ਦੇ ਰਿਐਕਸ਼ਨ ਦੇਖਦੇ ਆ ਜਾ ਕੇ।
ਹੂੰ ਪਤਾ ਹੀ ਨਹੀਂ ਮਿਲਿਆ ਗਾ।
ਨਹੀਂ, ਵਾਪਸੀ ਆ ਕੇ ਬਣਾਏ।
ਹੂੰ ਅੱਛਾ, ਬਾਅਦ ਚ ਵਾਪਸ ਹਾਏ ਹਾਏ ਹਾਏ,
ਉਧਰ ਵੀ ਧਿਆਨ ਰੱਖ ਲਾ।
ਕਹਿੰਦਾ ਮੈਨੂੰ ਪੁੱਛਿਆ ਹੀ ਨਹੀਂ। ਆ ਲੈ, ਚੱਲ ਲੈ ਲੈ ਲੈ।
ਤੇ ਅਸੀਂ ਕਿਹਾ ਸੀ ਘਰੇ ਜਾ ਕੇ ਦੇਖਦੇ ਉਹਨਾਂ ਦੇ ਰਿਐਕਸ਼ਨ ਕੀ, ਵਿਚਾਰੀਆਂ ਕੁੱਕਰ ਧੋ ਕੇ ਬੈਠੀਆਂ ਨੇ।
ਅੱਛਾ, ਤਾਂ ਹੀ ਉਹ ਰੱਖਿਆ, ਮੈਂ ਇੱਥੇ ਰੱਖਿਆ ਸੀ, ਮੈਂ ਇੱਥੇ ਖਵਾਉਣ ਪਿਆਉਣ ਲੱਗ ਗਈ, ਫਿਰ ਮੈਂ ਅੰਦਰ ਲੈ ਗਈ।
ਕੁੱਕਰ ਕਿੱਥੇ ਆ ਤੁਹਾਡਾ?
ਹੁਣ ਕੇਕ ਖਾਈਏ ਫਿਰ।
ਕੇਕ ਨਹੀਂ, ਤੜਕਾ ਲਾ ਲਓ।
ਤਾਂ ਦੋਸਤੋ, ਸਾਡਾ ਅੱਜ ਸਾਗ ਬਣ ਚੁੱਕਿਆ ਫਾਈਨਲੀ।
ਫਾਈਨਲੀ ਸਾਗ ਦੀ ਵਾਰੀ ਆ ਚੁੱਕੀ।
ਤਾਂ ਇਸ ਤੋਂ ਪਹਿਲਾਂ ਦੋਸਤੋ, ਅਸੀਂ ਕੁਝ ਸੀਕ੍ਰੇਟ ਸਮਾਨ ਖਾ ਚੁੱਕੇ।
ਇਹ ਇਹ ਨੈਕਸਟ ਡੇ ਆ ਗਿਆ ਹੈ, ਜਿਹੜਾ ਤੁਸੀਂ ਪਿਛਲੀ ਦੇਖੀ ਹੈ। ਕੱਲ ਸਾਨੂੰ ਸਾਗ ਨਹੀਂ ਮਿਲਿਆ ਸੀ। ਅੱਜ
ਕੱਲ ਮੰਮੀ ਨੇ ਆਹੀ ਕੱਪੜੇ ਪਾਏ ਸੀ, ਨਹਾਤੇ ਨਹੀਂ।
ਐਵੇਂ ਆਹ ਪਾਏ ਸੀ ਕੱਲ। ਇਹ ਗਰਮੀਆਂ ਵਾਲਾ ਸ਼ੇਰਾ ਬਣਿਆ ਸੀ, ਅੱਜ ਸਰਦੀਆਂ ਵਾਲਾ ਸ਼ੇਰ ਹੈਨਾ। ਯਾਨੀ ਕੱਲ ਵੀ ਸ਼ੇਰ ਵਾਲਾ ਸੂਟ ਪਾਇਆ ਸੀ, ਕੱਲ ਚੀਤੇ ਵਾਲਾ ਪਾਇਆ ਸੀ, ਅੱਜ ਸ਼ੇਰ ਵਾਲਾ ਪਾਇਆ।
ਨੀਲਾ ਸ਼ੇਰ।
ਹਾਂ, ਕੱਲ ਕਾਲਾ ਸ਼ੇਰ ਸੀਗਾ, ਅੱਜ ਨੀਲਾ ਸ਼ੇਰ। ਪੀਲਾ ਹੁੰਦਾ ਹੀ ਰੰਗ।
ਤਾਂ ਦੋਸਤੋ, ਚਲੋ ਕੋਈ ਨਾ, ਤੁਹਾਨੂੰ ਖਾ ਕੇ ਦੱਸਾਂਗੇ ਅਗਲੀ ਵੀਡੀਓ 'ਚ।
ਖਾਵਾਂਗੇ ਹੁਣ ਨੈਕਸਟ ਵੀਡੀਓ 'ਚ, ਕਿਉਂਕਿ ਹੁਣ ਰਾਤ ਦੇ ਕਿੰਨੇ ਵੱਜ ਚੁੱਕੇ ਆ? ਗਿਆਰਾਂ, ਦਸ ਗਿਆਰਾਂ ਵੱਜ ਗਏ ਆ। ਸਾਗ ਅਸੀਂ ਬਣਾਇਆ ਗੈਸ ਤੇ, ਚੁੱਲ੍ਹੇ ਤੇ ਬਣਾਉਣਾ ਸੀਗਾ, ਪਰ ਬਣਾ ਨਹੀਂ ਸਕੇ ਕਿਉਂਕਿ ਅਸੀਂ ਬੰਦੇ ਢਿੱਲੇ ਆ ਤੇ ਅੱਗ ਮਚਾਉਣ ਦੀ ਅਸੀਂ ਘੋਲ ਕਰ ਗਏ।
ਬੰਦੇ ਮਿਸਿੰਗ ਸੀਗੇ।
ਇੱਕ ਤਾਂ ਸ਼ਹਿਰ 'ਚ ਕੋਈ ਫਾਇਦਾ ਨਹੀਂ ਰਹਿਣ ਦਾ, ਸਾਗ ਨਹੀਂ ਮਿਲਦਾ ਗਾ। ਹੁਣ ਆਪਾਂ ਸਾਗ 'ਚ ਪਾਉਣਾ ਵਾ ਆਲਣ, ਜਿਹਨੂੰ ਆਟਾ ਮੱਕੀ ਦਾ ਕਹਿੰਦੇ, ਆਲਣ ਹੀ ਕਹਿੰਦੇ ਆ, ਤੁਸੀਂ ਕੀ ਕਹਿੰਦੇ ਹੋ?
ਹੂੰ
ਤੁਹਾਡੇ ਕੁਝ ਹੋਰ ਕਹਿੰਦੇ ਆ ਗਾਇਸ ਤਾਂ ਦੱਸ।
ਕਮੈਂਟ ਕਰਕੇ ਦੱਸੋ।
ਹੂੰ ਇਹਨੂੰ ਦੱਸੋ ਬਾਪੂ ਨੂੰ। ਵਾਹਿਗੁਰੂ ਜੀ, ਵਾਹਿਗੁਰੂ ਜੀ।
ਪਹਿਲਾਂ ਮੈਂ ਖਾਊਂਗਾ ਦੋਸਤੋ, ਕਿਉਂਕਿ ਸਾਡੇ ਨੂੰ ਦੱਸਾਂ, ਮੈਂ ਖਾਊਂਗਾ ਨਾ, ਮੈਂ ਖਾਊਂਗਾ ਨਾ।
ਹੂੰ ਹਾਂ ਕਿਆ?
ਸਾਡੇ ਘਰ ਜਿਹੜੀ ਚੀਜ਼ ਪਹਿਲਾਂ ਬਣਦੀ ਦੋਸਤੋ, ਮੈਂ ਖਾਂਦਾ ਹੁੰਦਾ ਮੌਸਮ ਦੇ ਹਿਸਾਬ ਨਾਲ।
ਹਾਂ, ਉਹ ਜੇਠਾ ਜਵਾਕ ਜਿਹੜੀ ਖਾਂਦਾ
ਗਾਇਜ਼, ਮੈਂ ਜੇਠਾ ਜੇਠਾ, ਪਤਾ ਨਹੀਂ ਕਿਹਦਾ ਜੇਠਾ।
ਜੇਠ ਜੇਠਾ ਲਾ ਲੈ, ਇਹ ਜੇਠਾ ਲਾ ਲੈ।
ਚਲੋ ਦੋਸਤੋ, ਆਲਣ ਉਲਣ ਆਪਾਂ ਪਾ ਲੈਣਾ, ਤਾਂ ਤੁਹਾਨੂੰ ਹੁਣ ਦੇਖ ਨੈਕਸਟ ਵੀਡੀਓ 'ਚ ਦਿਖਾਵਾਂਗੇ ਸਾਗ ਖਾਂਦੇ ਹੋਏ।
ਖਾਂਦੇ ਹੋਏ ਦੱਸਾਂਗੇ ਕਿਹੋ ਜਿਹਾ ਬਣਿਆ ਵਾ।
ਯੈਸ ਦੋਸਤੋ, ਤਾਂ ਮੱਕੀ ਦੀ ਰੋਟੀ ਨਾਲ ਖਾਵਾਂਗੇ। ਓਕੇ ਦੋਸਤੋ।
ਪ੍ਰੀਤ ਨੂੰ ਤਾਂ ਤਾਂ ਆਈਂ ਦੇ ਜਾਣਾ ਸਵੇਰੇ, ਆਪੇ ਤੜਕਾ ਲਾ ਕੇ ਖਾਂਦੀ ਰਹੂਗੀ।
ਹਾਂ ਹਾਂ
ਹੂੰ
ਤਾਂ ਚਲੋ ਦੋਸਤੋ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਤੁਸੀਂ ਆਹ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰ ਦਿਓ। ਸਾਗ ਦੇਖਦਾ
ਇਹ ਅਸੀਂ ਸਿੱਧੀ ਬਣਾ ਚੁੱਕੇ ਆ, ਸਾਡੇ ਤੋਂ ਗਲਤੀ ਹੋ ਗਈ।
ਗਲਤੀ ਨਾਲ।
ਨੈਕਸਟ ਵਲੌਗ ਆਊਗਾ ਟੇਢਾ ਟੇਢਾ।
ਠੀਕ ਹੈ ਦੋਸਤੋ, ਚਲੋ ਮਿਲਦੇ ਹਾਂ।
Bye bye, good night.